ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਕਈ ਦਿਨਾਂ ਤੋਂ ਆਪਾਂ ਤੀਸਰੇ ਘੱਲੂਘਾਰੇ ਦੀ ਵਿਚਾਰ ਕਰ ਰਹੇ ਹਾਂ। ਅੱਜ ਆਪਾਂ ਬਹੁਤ ਮਹੱਤਵਪੂਰਨ ਚੀਜ਼ ਹੈ ਜਿਹੜੀ ਸਮਝਣ ਦੀ ਕੋਸ਼ਿਸ਼ ਕਰਾਂਗੇ ਕਿ ਭਾਰਤੀ ਫੌਜਾਂ ਨੇ ਕਿਹੋ ਜਿਹੀ ਘੇਰਾਬੰਦੀ ਕੀਤੀ, ਕਿਸ ਤਰ੍ਹਾਂ ਨਾਲ ਅਟੈਕ ਕੀਤਾ, ਹਮਲਾ ਕੀਤਾ ਦਰਬਾਰ ਸਾਹਿਬ 'ਤੇ। ਉਹਦੇ ਵਾਸਤੇ ਪਹਿਲਾਂ ਮੈਂ ਆਪ ਜੀ ਨੂੰ ਦਰਬਾਰ ਸਾਹਿਬ ਦਾ ਨਕਸ਼ਾ ਜਿਹੜਾ ਇੱਕ ਵਾਰੀ ਦਿਖਾਉਣਾ ਚਾਹਾਂਗਾ, ਜੋ ਪਹਿਲੀ ਫੋਟੋ 'ਚ ਤੁਹਾਡੇ ਸਾਹਮਣੇ ਹੈ। ਇਹਨੂੰ ਅਸੀਂ ਸ਼ੁਰੂ ਕਰਾਂਗੇ ਮੇਨ ਨਾਰਥ ਐਂਟਰੈਂਸ ਜਿੱਥੇ ਲਿਖਿਆ ਹੋਇਆ, ਜਿਹਨੂੰ ਅਸੀਂ ਆਮ ਤੌਰ 'ਤੇ ਘੰਟਾ ਘਰ ਚੌਂਕ ਵੱਲੋਂ ਕਹਿ ਦਿੰਦੇ ਹਾਂ, ਘੰਟਾ ਘਰ ਚੌਂਕ ਦਾ ਰਸਤਾ ਜਿਹੜਾ ਹੈ ਉਹ ਕਹਿ ਦਿੰਦੇ ਹਾਂ। ਇਹ ਮੇਨ ਐਂਟਰੈਂਸ ਹੈ ਦਰਬਾਰ ਸਾਹਿਬ ਦੀ। ਇਸ ਤੋਂ ਇਲਾਵਾ ਤਿੰਨ ਹੋਰ ਐਂਟਰੈਂਸਿਸ ਨੇ, ਇੱਕ ਸਰਾਂ ਵਾਲੇ ਪਾਸੇ ਤੋਂ, ਇੱਕ ਆਟਾ ਮੰਡੀ ਵਾਲੇ ਪਾਸੇ ਵੱਲੋਂ ਔਰ ਇੱਕ ਪਾਪੜਾਂ ਦੇ ਬਾਜ਼ਾਰ ਵੱਲੋਂ, ਜਿਹੜੀ ਅਕਾਲ ਤਖਤ ਸਾਹਿਬ ਦੇ ਬਿਲਕੁਲ ਸਾਹਮਣੇ ਆ ਕੇ ਖੁੱਲ੍ਹਦੀ ਹੈ। ਇਸ ਤਰ੍ਹਾਂ ਚਾਰ ਐਂਟਰੈਂਸਿਸ ਨੇ। ਇਹ ਜਿਹੜਾ ਘੰਟਾ ਘਰ ਚੌਂਕ ਹੈ, ਇਹਦੇ ਘੰਟਾ ਘਰ ਵਾਲਾ ਰਸਤਾ ਹੈ ਜਿਹੜਾ ਅੰਦਰ ਜਾਣ ਦਾ, ਉਹਦੇ ਬਿਲਕੁਲ ਉੱਪਰ ਜਿਹੜੀ ਹੈ ਉਹ ਸੈਂਟਰਲ ਸਿੱਖ ਮਿਊਜ਼ੀਅਮ ਹੈ। ਉਹਦੇ ਬਾਅਦ ਜੇ ਅਸੀਂ ਖੱਬੇ ਪਾਸੇ ਚੱਲ ਰਹੀਏ ਤੇ ਪਿੱਛੇ ਦੁੱਖ ਭੰਜਨ ਬੇਰ ਆ ਜਾਂਦਾ, ਜਿਹਨੂੰ ਅਸੀਂ ਕਹਿੰਦੇ ਹਾਂ ਦੁੱਖ ਭੰਜਨ ਬੇਰ ਹੈ। ਉਹਦੇ ਨਾਲ 68 ਤੀਰਥ ਦਾ ਥੜਾ ਬਣਿਆ ਹੋਇਆ, ਜਿਹਨੂੰ 68 ਤੀਰਥ ਕਿਹਾ ਜਾਂਦਾ ਹੈ। ਉਸ ਤੋਂ ਅੱਗੇ ਆ ਕੇ ਸੱਜੇ ਪਾਸੇ ਬਾਬਾ ਦੀਪ ਸਿੰਘ ਦੀ ਯਾਦ ਦੇ ਵਿੱਚ ਬਣਿਆ ਹੋਇਆ ਗੁਰਦੁਆਰਾ ਹੈ ਅਤੇ ਉਹਦੇ ਨਾਲ ਫਿਰ ਦੂਸਰੀ ਐਂਟਰੈਂਸ ਆ ਜਾਂਦੀ ਹੈ, ਤੀਸਰੀ ਐਂਟਰੈਂਸ ਆ ਜਾਂਦੀ ਹੈ ਆਟਾ ਮੰਡੀ ਵਾਲੀ। ਆਟਾ ਮੰਡੀ ਵਾਲੀ ਜਿਹੜੀ ਐਂਟਰੈਂਸ ਹੈ, ਬਿਲਕੁਲ ਉਹਦਾ ਸਰੂਪ ਉਹੀ ਹੈ ਜੋ ਘੰਟਾ ਘਰ ਵਾਲੀ ਐਂਟਰੈਂਸ ਹੈ। ਜਿਸ ਤਰ੍ਹਾਂ ਇੱਧਰ ਉੱਪਰ ਸਿੱਖ ਸੈਂਟਰਲ ਮਿਊਜ਼ੀਅਮ ਹੈ ਅਤੇ ਉੱਥੇ ਸਿੱਖ ਰੈਫਰੈਂਸ ਲਾਇਬ੍ਰੇਰੀ ਇਹਦੇ ਉੱਪਰ ਸਥਾਪਿਤ ਹੈ। ਉਸ ਤੋਂ ਅੱਗੇ ਆਉਣ ਤੋਂ ਬਾਅਦ ਸਾਹਮਣੇ ਅਸੀਂ ਦਰਬਾਰ ਸਾਹਿਬ ਦੇ ਅੰਦਰ ਐਂਟਰ ਕਰਨੇ ਆ। ਐਂਟਰੈਂਸ ਦੇ ਉੱਤੇ ਇੱਕ ਬੇਰੀ ਹੈ ਜਿੱਥੇ ਕਿਹਾ ਜਾਂਦਾ ਸਰਦਾਰ
ਮੈਂ ਤਾਂ
ਮੈਂ
ਮਸਾ।
ਮੱਸਾ ਰੰਗੜ ਦਾ ਸਿਰ ਵੱਢਣ ਵਾਸਤੇ ਜਿਸ ਵੇਲੇ ਸੁੱਖਾ ਸਿੰਘ ਮਹਿਤਾਬ ਸਿੰਘ ਆਏ ਅਤੇ ਉਹਨਾਂ ਨੇ ਉੱਥੇ ਜਿਹੜੀ ਹੈ ਆਪਣੇ ਘੋੜੀਆਂ ਬੰਨੇ ਸਨ, ਉਹਨੂੰ ਲਾਚੀ ਬੇਰੀ ਕਿਹਾ ਜਾਂਦਾ ਹੈ। ਉੱਥੋਂ ਸ੍ਰੀ ਦਰਸ਼ਨੀ ਡਿਉਢੀ ਤੋਂ ਅੰਦਰ ਐਂਟਰ ਕਰਦੇ ਹਾਂ ਅਤੇ ਅੰਦਰ ਦਰਬਾਰ ਸਾਹਿਬ ਆ ਜਾਂਦਾ ਹੈ। ਦਰਬਾਰ ਸਾਹਿਬ ਦੇ ਆਲੇ ਦੁਆਲੇ ਸਾਰਾ ਜਿਹੜਾ ਉਹ ਸਰੋਵਰ ਹੈ ਅਤੇ ਦਰਬਾਰ ਸਾਹਿਬ ਦੇ ਐਨ ਸਾਹਮਣੇ ਅਕਾਲ ਤਖਤ ਸਾਹਿਬ ਹੈ। ਹੁਣ ਅਕਾਲ ਤਖਤ ਸਾਹਿਬ ਦਾ ਨਕਸ਼ਾ ਇਸ ਤਰ੍ਹਾਂ ਨਾਲ ਬਣਾਇਆ ਗਿਆ, ਇਸ ਤਰ੍ਹਾਂ ਦੇ ਨਾਲ ਉਹਦੀ ਕੰਸਟਰਕਸ਼ਨ ਕੀਤੀ ਗਈ ਹੈ ਕਿ ਜਿਸ ਵੇਲੇ ਅਸੀਂ ਦਰਬਾਰ ਸਾਹਿਬ ਦੇ ਅੰਦਰ ਬੈਠੇ ਹੋਈਏ ਤੇ ਅਕਾਲ ਤਖਤ ਨਜ਼ਰ ਨਹੀਂ ਆਉਂਦਾ, ਲੇਕਿਨ ਅਕਾਲ ਤਖਤ 'ਤੇ ਬੈਠ ਕੇ ਦਰਬਾਰ ਸਾਹਿਬ ਪੂਰਾ ਜਿਹੜਾ ਹਰ ਵੇਲੇ ਨਜ਼ਰ ਆਉਂਦਾ ਰਹਿੰਦਾ ਹੈ।
ਇਹ ਵੀ ਇੱਕ ਮਕਸਦ ਨਾਲ ਕੀਤਾ ਗਿਆ ਕਿ ਜਿਸ ਵੇਲੇ ਅਸੀਂ ਧਰਮ ਦੇ ਖੇਤਰ ਦੇ ਵਿੱਚ ਹਾਂ ਤੇ ਸਾਡੇ 'ਤੇ ਰਾਜਨੀਤੀ ਦਾ ਕੋਈ ਪ੍ਰਭਾਵ ਨਾ ਹੋਵੇ, ਲੇਕਿਨ ਜਿਸ ਵੇਲੇ ਰਾਜਨੀਤਿਕ ਫੈਸਲੇ ਲੈਣ ਲੱਗੀਏ ਤੇ ਸਾਨੂੰ ਧਰਮ ਜਿਹੜਾ ਪੂਰੀ ਤਰ੍ਹਾਂ ਯਾਦ ਰਵੇ, ਸਾਡੇ ਸਾਹਮਣੇ ਜਿਹੜਾ ਧਰਮ ਦਾ ਕੇਂਦਰ ਹੋਵੇ ਕਿ ਸਾਡੇ ਕੋਲੋਂ ਕੋਈ ਗਲਤ ਫੈਸਲੇ ਨਾ ਹੋ ਜਾਣ। ਅਕਾਲ ਤਖਤ ਸਾਹਿਬ ਦੇ ਬਿਲਕੁਲ ਨਾਲ ਥੜਾ ਸਾਹਿਬ ਗੁਰਦੁਆਰਾ ਹੈ। ਪਹਿਲਾਂ ਇਹ ਅਲੱਗ ਹੀ ਸੀ, ਹੁਣ ਇਹਨੂੰ ਸਮੂਹ ਦੇ ਵਿੱਚ ਹੀ ਅੰਦਰ ਸ਼ਾਮਲ ਕਰ ਦਿੱਤਾ ਗਿਆ। ਭਾਵੇਂ ਸਮੂਹ ਦੇ ਨਾਲ ਹੀ ਲੱਗਦਾ ਸੀ ਪਹਿਲਾਂ ਵੀ, ਲੇਕਿਨ ਐਂਟਰੈਂਸ ਵਗੈਰਾ ਸਾਰੀ ਅਲੱਗ ਸੀ ਅਤੇ ਹੁਣ ਜਿਹੜਾ ਸਮੂਹ ਦੇ ਵਿੱਚ ਨਾਲ ਹੀ ਜੋੜ ਦਿੱਤਾ ਗਿਆ। ਮੈਂ ਇਹਦੇ ਬਾਰੇ ਕੁਝ ਨਹੀਂ ਕਹਿਣਾ ਚਾਹੁੰਦਾ ਵੀ ਕਿੰਨਾ ਕਿ ਸਿਧਾਂਤਕ ਤੌਰ 'ਤੇ ਠੀਕ ਹੈ, ਕਿਉਂਕਿ ਇਹ ਥੜਾ ਸਾਹਿਬ ਇਸ ਯਾਦ ਦੇ ਵਿੱਚ ਬਣਾਇਆ ਗਿਆ ਕਿ ਜਦੋਂ ਗੁਰੂ ਤੇਗ ਬਹਾਦਰ ਸਾਹਿਬ ਦਰਬਾਰ ਸਾਹਿਬ ਦਰਸ਼ਨ ਕਰਨ ਲਈ ਆਏ ਅਤੇ ਉਹਨਾਂ ਨੂੰ ਅੰਦਰ ਨਹੀਂ ਵੜਨ ਦਿੱਤਾ ਗਿਆ ਦਰਬਾਰ ਸਾਹਿਬ ਦੇ, ਔਰ ਬਾਹਰੋਂ ਹੀ ਥੜਾ ਸਾਹਿਬ ਵਾਲੀ ਜਗ੍ਹਾ 'ਤੇ ਕੁਝ ਦੇਰ ਬੈਠ ਕੇ ਅਤੇ ਫਿਰ ਉੱਥੋਂ ਚਲੇ ਗਏ। ਇਹਦੇ ਪਿਛਲੇ ਪਾਸੇ ਆ ਜਾਈਏ, ਦੁੱਖ ਭੰਜਨੀ ਪੀਰ ਦੇ ਪਿਛਲੇ ਪਾਸੇ ਜਿਹੜਾ ਉਹ ਰਸਤਾ ਹੈ ਜਿਹੜਾ ਸਰਾਂ ਵੱਲੋਂ ਆਉਂਦਾ ਔਰ ਉਹਦੇ ਪਿੱਛੇ ਨਾਲ ਹੀ ਲੰਗਰ ਹਾਲ ਹੈ ਖੱਬੇ ਹੱਥ, ਸੱਜੇ ਹੱਥ ਮੰਜੀ ਸਾਹਿਬ ਦੀਵਾਨ ਹਾਲ ਹੈ। ਅਤੇ ਫਿਰ ਸਰਾਵਾਂ ਨੇ ਗੁਰੂ ਰਾਮਦਾਸ ਸਰਾਂ ਜਿਹੜੀ ਬਹੁਤ ਪੁਰਾਣੀ ਹੈ, ਉਹਦੇ ਨਾਲ ਗੁਰੂ ਅਰਜਨ ਨਿਵਾਸ ਹੈ। ਅਤੇ ਫਿਰ ਸੱਜੇ ਪਾਸੇ ਜਿਹੜਾ ਤੇਜਾ ਸਿੰਘ ਸਮੁੰਦਰੀ ਹਾਲ ਹੈ, ਜਿਹੜਾ ਕਿ ਦਰਬਾਰ ਸਾਹਿਬ ਦਾ ਮੈਨੇਜਮੈਂਟ ਜਿਹੜੀ ਹੈ ਸਾਰੀ ਉੱਥੋਂ ਹੁੰਦੀ ਹੈ। ਔਰ ਜਿਹੜਾ ਸ਼੍ਰੋਮਣੀ ਕਮੇਟੀ ਦੇ ਸਾਰੇ ਦਫ਼ਤਰ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ, ਉਹ ਇਹਦੇ ਅੰਦਰ ਨੇ। ਇਹਦੇ ਨਾਲ ਹੁਣ ਹੋਰ ਕੋਈ ਸਰਾਵਾਂ ਬਣ ਗਈਆਂ ਨੇ, ਦੋ ਸਰਾਵਾਂ ਹੋਰ ਬਣ ਗਈਆਂ ਨੇ। ਇਹ ਸਾਰਾ ਨਕਸ਼ਾ ਹੈ ਦਰਬਾਰ ਸਾਹਿਬ ਦਾ। ਹੁਣ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਫੌਜ ਨੇ ਕਿਵੇਂ ਘੇਰਾਬੰਦੀ ਕੀਤੀ। ਫੌਜ ਦੀਆਂ ਕੁੱਲ 6 ਰੈਜੀਮੈਂਟਸ ਲਗਾਈਆਂ ਗਈਆਂ ਦਰਬਾਰ ਸਾਹਿਬ ਦੀ ਘੇਰਾਬੰਦੀ ਵਾਸਤੇ, 6 ਰੈਜੀਮੈਂਟਸ ਲਗਾਈਆਂ ਗਈਆਂ। ਜਿਹੜੀ ਘੰਟਾ ਘਰ ਵੱਲ ਚੌਂਕ ਵੱਲੋਂ ਐਂਟਰੈਂਸ ਹੈ, ਉੱਥੇ 10 ਗਾਰਡਸ ਪੈਰਾਮਿਲਟਰੀ ਕਮਾਂਡੋਜ਼ ਜਿਹੜੇ ਨੇ ਉਹ ਸਨ। ਉਹਦੇ ਨਾਲ ਜਿਹੜਾ ਅਕਾਲ ਤਖਤ ਸਾਹਿਬ ਦੇ ਸਾਹਮਣੇ ਜਾ ਕੇ ਰਸਤਾ ਖੁੱਲ੍ਹਦਾ, ਉੱਥੇ ਵੀ ਇਹੀ 10 ਗਾਰਡਸ ਪੈਰਾਮਿਲਟਰੀ ਕਮਾਂਡੋਜ਼ ਜਿਹੜੇ ਨੇ ਉਹਨਾਂ ਦਾ ਹੀ ਸੀਗਾ। ਉਹਦੇ ਨਾਲ ਜਿਹਦਾ ਰਸਤਾ ਪਾਪੜਾਂ ਵਾਲੇ ਬਾਜ਼ਾਰ ਤੋਂ ਅਕਾਲ ਤਖਤ ਸਾਹਿਬ ਵੱਲ ਨੂੰ ਆਉਂਦਾ ਹੈ, ਉੱਥੇ 15 ਕੁਮਾਊਂ ਰੈਜੀਮੈਂਟ ਜਿਹੜੀ ਹੈ ਉਹ ਲਗਾਈ ਗਈ ਸੀ। ਉਹਦੇ ਨਾਲ ਜਿਹੜਾ ਰਸਤਾ ਆਉਂਦਾ ਹੈ ਆਟਾ ਮੰਡੀ ਵੱਲੋਂ, ਉੱਥੇ 15 ਕੁਮਾਊਂ ਰੈਜੀਮੈਂਟ ਦੇ ਨਾਲ THIRD Garhwal rifles ਜਿਹੜੀ ਹੈ ਉਹ ਸੀ। ਇਹ ਦੋਨਾਂ ਨੇ ਰਲ ਕੇ ਉੱਧਰੋਂ ਦੀ ਸਾਰਾ ਕੰਟਰੋਲ ਕੀਤਾ ਹੋਇਆ ਸੀ, ਘੇਰਾ ਪਾਇਆ ਹੋਇਆ ਸੀ। ਉਹਦੇ ਨਾਲ ਜਿਹੜਾ ਸਰਾਂ ਵੱਲੋਂ ਰਸਤਾ ਹੈ, ਉੱਥੇ 26 ਮਦਰਾਸ ਰੈਜੀਮੈਂਟ ਜਿਹੜੀ ਹੈ ਉਹ ਲਗਾਈ ਗਈ ਸੀ ਅਤੇ ਓਵਰਆਲ ਸਾਰੇ ਬਾਹਰੋਂ ਘੇਰਾ ਪਾਉਣ ਦੇ ਵਾਸਤੇ 12 ਬਿਹਾਰ ਰੈਜੀਮੈਂਟ ਜਿਹੜੀ ਹੈ ਲਗਾਈ ਗਈ ਸੀ। ਇਸ ਤਰ੍ਹਾਂ ਇਹ 6 ਰੈਜੀਮੈਂਟਸ ਜਿਹੜੀਆਂ ਨੇ ਉਹ ਲਗਾਈਆਂ ਗਈਆਂ ਸੀ ਦਰਬਾਰ ਸਾਹਿਬ ਨੂੰ ਘੇਰਨ ਦੇ ਵਾਸਤੇ। ਹੁਣ ਅਸੀਂ ਅੰਦਾਜ਼ਾ ਲਗਾ ਕੇ ਵੇਖੀਏ ਕਿ ਕਿਸ ਪੱਧਰ ਦਾ ਹਮਲਾ ਸੀ। ਇੱਥੋਂ ਹੀ ਸਾਨੂੰ ਇਹ ਖੁੱਲ੍ਹ ਕੇ ਪਤਾ ਲੱਗ ਜਾਏਗਾ ਕਿ ਕਿਸ ਪੱਧਰ ਦਾ ਹਮਲਾ ਸੀ ਇਹ ਜਿਹੜਾ ਜਿਹੜਾ ਦਰਬਾਰ ਸਾਹਿਬ ਉੱਤੇ ਕੀਤਾ ਗਿਆ। ਜਦ ਕਿ ਇਹਦੇ ਵਿੱਚ ਕੋਈ ਸ਼ੰਕੇ ਵਾਲੀ ਗੱਲ ਨਹੀਂ, ਇਹ ਅੱਜ ਜੋ ਮਰਜ਼ੀ ਝੂਠ ਬੋਲੀ ਜਾਣ ਕਿ ਅੰਦਰ ਸਿਰਫ ਸੰਗਤਾਂ ਸਨ ਤੇ ਜਾਂ 150 ਤੋਂ 200 ਦੇ ਵਿਚਕਾਰ ਜੁਝਾਰੂ ਸਿੰਘ ਸਨ, ਜਿਨ੍ਹਾਂ ਨੇ ਇਹਨਾਂ ਨੂੰ ਐਡੀ 6 ਰੈਜੀਮੈਂਟਸ ਦੇ ਹਮਲੇ ਨੂੰ 4 ਦਿਨ ਤੱਕ ਪਛਾੜ ਕੇ ਰੱਖਿਆ, 4 ਦਿਨ ਤੱਕ ਉਹਨਾਂ ਨੂੰ ਨੇੜੇ ਨਹੀਂ ਲੱਗਣ ਦਿੱਤਾ। ਇਹ ਉੱਥੇ ਦੀ ਸਾਰੀ ਘੇਰਾਬੰਦੀ ਹੈ ਜੋ ਦਰਬਾਰ ਸਾਹਿਬ ਦੀ ਇਹਨਾਂ ਨੇ ਕੀਤੀ। ਅੱਜ ਆਪਾਂ ਇੱਥੇ ਤੱਕ ਹੀ ਵਿਚਾਰ ਨੂੰ ਸੀਮਿਤ ਕਰਾਂਗੇ। ਹੁਣ ਜਿਵੇਂ ਹਮਲੇ ਦਾ ਅੱਗੋਂ ਸਾਰਾ ਸਿਲਸਿਲਾ ਚੱਲਿਆ, ਉਹਦੇ ਬਾਰੇ ਆਪਾਂ ਕੱਲ੍ਹ ਨੂੰ ਵਿਚਾਰ ਕਰਾਂਗੇ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।